ਇਸ ਮੌਕੇ ਤੇ ਜਗਤਾਰ ਸਿੰਘ ਰਾਜਲਾ ਦੇ ਵੱਲੋਂ ਪਬਲਿਕ ਕਾਲਜ ਨੂੰ ਸਰਕਾਰੀ ਕਾਲਜ ਬਣਾਉਣ ਦੀ ਮੰਗ ਕੀਤੀ ਗਈ, ਜਿਨ੍ਹਾਂ ਆਖਿਆ ਕਿ ਸਮਾਣਾ ਦੇ ਵਿੱਚ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰ ਦੇ ਮੰਤਰੀਆਂ ਨੇ ਪਬਲਿਕ ਕਾਲਜ ਨੂੰ ਸਰਕਾਰੀ ਕਾਲਜ ਬਣਾਉਣ ਦੇ ਝੂਠੇ ਵਾਅਦੇ ਕੀਤੇ ਸੀ। ਉਹਨਾਂ ਆਖਿਆ ਕਿ ਅਖੌਤੀ ਸਰਕਾਰਾਂ ਦੇ ਮੰਤਰੀਆਂ ਨੇ ਲੋਕਾਂ ਨੂੰ ਬੁੱਧੂ ਬਣਾਇਆ ਅਤੇ ਸਟੇਜਾਂ ਤੋਂ ਬੋਲਦੇ ਰਹੇ ਕਿ ਪੰਜਾਬ ਦੇ ਵਿੱਚ ਚਾਰ ਕਾਲਜ ਸਰਕਾਰੀ ਬਣਨ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ ਅਤੇ ਉਹਨਾਂ ਆਖਿਆ ਕਿ ਹੁਣ ਇਹ ਮਨਜ਼ੂਰੀ ਕਿੱਥੇ ਗਈ? ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਸਮਾਣਾ, ਪਾਤੜਾਂ ਅਤੇ ਸ਼ੁਤਰਾਣਾ ਹਲਕੇ ਦੇ ਬੱਚੇ ਦੂਰ-ਦੂਰ ਤੋਂ ਇਸ ਕਾਲਜ 'ਚ ਪੜ੍ਹਨ ਦੇ ਲਈ ਆਉਂਦੇ ਨੇ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।
ਹਾਂ ਨਾਰ ਸਿੰਘ ਜੀ, ਜਿਹੜੇ ਕਾਲਜ ਇਹ ਪ੍ਰਾਈਵੇਟ ਹੈ, ਗਰੀਬ ਬੱਚੇ 35-40 ਹਜ਼ਾਰ ਕੇ ਜਿਹੜੇ ਮਾਂ-ਬਾਪ ਹੈ, ਉਹਨਾਂ ਕੇ ਫੀਸ ਭਰ ਸਕਦੇ ਹੈ?
ਨਹੀਂ ਭਰ ਸਕਦੇ ਜੀ। ਇਹ ਗਰੀਬ ਆਦਮੀਆਂ ਵਾਸਤੇ ਸਰਕਾਰੀ ਹੋਵੇ, ਚਲੋ ਸਰਕਾਰ ਦੀ ਫੀਸ ਲੋਕ ਭਰ ਕੇ, ਅੱਛਾ, ਗਰੀਬ ਲੋਕ ਪੜ੍ਹਨਾ ਚਾਹੁੰਦੇ ਨੇ, ਪਰ ਜੇ ਸਰਕਾਰੀ ਹੋਵੇ ਤਾਂ ਫੇਰ ਹੀ ਹੈ ਨਾ।
ਲੜਕੀਆਂ ਨੂੰ ਕਿੰਨੀ ਮੁਸ਼ਕਿਲ ਆਉਂਦੀ ਹੈ?
ਹੈ ਜੀ?
ਲੜਕੀਆਂ ਵਾਸਤੇ ਕਿੰਨੀ ਮੁਸ਼ਕਿਲ?
ਲੜਕੀਆਂ ਵਾਸਤੇ ਬਹੁਤ ਜ਼ਿਆਦਾ ਜੀ। ਜ਼ਿਆਦਾ ਆਉਂਦੀ ਹੈ। ਅੱਛਾ, ਲੜਕੀਆਂ ਪੜ੍ਹਦੀਆਂ ਵੱਧ ਨੇ ਸਗੋਂ।
ਤਾਂ ਕਾਲਜ ਮਤਲਬ ਇੰਨਾ ਮਹਿੰਗਾ ਹੋਣ ਕਰਕੇ?
ਹਾਂ, ਮਹਿੰਗਾ ਕਰਕੇ ਜਾ ਨਹੀਂ ਸਕਦੇ ਬਸ ਬੱਚੇ। ਪਟਿਆਲੇ ਜਾਂਦੇ ਨੇ ਜਾਂ ਹੋਰ ਕਿਸੇ ਪਾਸੇ ਜਾਂਦੇ ਨੇ, ਪਰ ਉਹਨਾਂ ਨੂੰ ਫਿਰ ਵੀ ਉਹ ਛੱਡ ਜਾਂਦੇ, ਵਿਚਾਲੇ ਛੱਡ ਜਾਂਦੇ ਨੇ। ਇੱਥੇ ਜੇ ਕਿਤੇ ਇੱਥੇ ਹੋ ਜੇ, ਨਾਲੇ ਨੇੜੇ ਹੈ, ਨਾਲੇ ਘਰ 'ਚ ਪੜ੍ਹ ਲੈਣਗੇ ਬੱਚੇ।
ਠੀਕ ਹੈ।
ਇਹ ਵੇ ਕਿ ਇਹ ਪਬਲਿਕ ਕਾਲਜ ਸਮਾਣਾ ਜੋ ਸਬ ਡਿਵੀਜ਼ਨ ਦੇ ਵਿੱਚ ਪਾਤੜਾਂ ਸਬ ਡਿਵੀਜ਼ਨ ਤੇ ਸਮਾਣਾ ਸਬ ਡਿਵੀਜ਼ਨ, ਦੋ ਸਬ ਡਿਵੀਜ਼ਨਾਂ ਦੇ ਬੱਚੇ ਇੱਥੇ ਪੜ੍ਹਨ ਆਉਂਦੇ ਹਨ ਸਮਾਣਾ ਪਬਲਿਕ ਕਾਲਜ ਵਿੱਚ। ਤੇ ਇਹ ਸਮਾਣੇ ਦੇ ਲੋਕਾਂ ਦੀ, ਸਮਾਣੇ ਦੇ ਬੱਚਿਆਂ ਦੀ ਬੜੇ ਲੰਮੇ ਸਮੇਂ ਤੋਂ ਮੰਗ ਹੈ ਕਿ ਇਹਨੂੰ ਸਰਕਾਰੀ ਕਾਲਜ ਬਣਾਇਆ ਜਾਵੇ। ਤੇ ਸਰਕਾਰ ਨੇ, ਆ ਜਿਹੜੀ ਮੌਜੂਦਾ ਅਖੌਤੀ ਸਰਕਾਰ ਹੈ, ਇਹਨੇ ਵੀ ਐਲਾਨ ਕੀਤਾ ਸੀ ਵੀ ਅਸੀਂ ਸਰਕਾਰੀ ਕਾਲਜ ਨੂੰ ਬਣਾ ਲਿਆ। ਸੈਸ਼ਨ ਦੇ ਵਿੱਚ ਮੀਤ ਹੇਅਰ ਸੀ ਜਦੋਂ ਸਿੱਖਿਆ ਮੰਤਰੀ, ਉਹ ਬੋਲ ਰਿਹਾ ਸੀ, ਕਹਿੰਦੇ ਅਸੀਂ ਇੱਕ ਨਹੀਂ, ਕਹਿੰਦੇ ਚਾਰ ਜਿਹੜੇ ਕਾਲਜ ਨੇ ਉਹ ਸਰਕਾਰੀ ਕਾਲਜ ਬਣਾਵਾਂਗੇ।
ਟੇਕ ਓਵਰ ਕਰ ਲਈਏ।
ਤੇ ਟੇਕ ਓਵਰ ਕਰ ਲਈਏ। ਇਹ ਮਤਲਬ ਇੱਕ ਵੀ ਕਾਲਜ ਇਹਨਾਂ ਦਾ ਅਜੇ ਤੱਕ ਕੋਈ ਇਹਨਾਂ ਨੇ ਟੇਕ ਓਵਰ ਨਹੀਂ ਕੀਤਾ। ਇਹ ਝੂਠਾਂ ਦੀ ਸਰਕਾਰ ਹੈ, ਝੂਠ ਬੋਲਦੇ ਨੇ। ਹੁਣ ਕਹਿੰਦੇ ਵੀ ਅਸੀਂ ਬੜੀ ਸਿੱਖਿਆ ਨੀਤੀ ਹੈ ਜਿਹੜੀ ਅਸੀਂ ਕਰ ਰਹੇ ਹਾਂ। ਆ ਜਿਹੜਾ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਤੇ ਨਾਲ ਸਤਿੰਦਰ ਜੈਨ, ਇਹ ਜਿਹੜੇ ਜਿਨ੍ਹਾਂ ਨੇ ਸਿੱਖਿਆ ਨੀਤੀ ਦਿੱਲੀ ਦੇ ਵਿੱਚ ਜਿਹੜੀ ਇਹਨਾਂ ਦੀ ਫੇਲ ਹੋਈ ਹੈ, ਜਿੱਥੇ ਇਹਨਾਂ ਨੇ 1300 ਕਰੋੜ ਰੁਪਏ ਦਾ ਘਪਲਾ ਕੀਤਾ ਸੀ, ਅੱਜ ਹੁਣ ਉਹ ਪੰਜਾਬ ਦੇ ਵਿੱਚ ਆਣ ਕੇ ਫਿਰ ਘਪਲਾ ਕਰਨਾ ਚਾਹੁੰਦੇ ਨੇ। ਸਾਡੀ ਇਹੀ ਮੰਗ ਹੈ ਕਿ ਇਸ ਕਾਲਜ ਨੂੰ, ਜਿੱਥੇ 2000 ਦੇ ਲਗਭਗ ਬੱਚੇ ਪੜ੍ਹਦੇ ਹਨ, ਜਿਹੜੇ ਇਹ ਇੰਜੀਨੀਅਰ ਜਾਂ ਹੋਰ ਕੋਈ ਸਾਇੰਸ ਦੀਆਂ ਕਲਾਸਾਂ ਜਾਂ ਇਕਨੋਮਿਕਸ ਦੀਆਂ ਕਲਾਸਾਂ ਜਾਂ ਆਰਟਸ ਦੀਆਂ ਕਲਾਸਾਂ ਲੱਗਦੀਆਂ, ਜਿਹੜੇ ਕੋਰਸ ਹਨ, ਉੱਥੇ ਗਰੀਬ ਬੱਚੇ ਨੇ ਜਿਹੜੇ ਉਹ ਫੀਸ ਨਹੀਂ ਭਰ ਸਕਦੇ, ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਲਈ ਉਹਨਾਂ ਨੂੰ ਪੜ੍ਹਾਉਣ ਵਾਸਤੇ ਜੇ ਸਰਕਾਰ ਸੁਹਿਰਦ ਹੈ ਤੇ ਜਿਵੇਂ ਆਹ ਹਰਿਆਣੇ ਦੇ ਵਿੱਚ ਲਾ ਲਓ, ਹਰ ਸਬ ਡਿਵੀਜ਼ਨ ਦੇ ਵਿੱਚ ਸਰਕਾਰੀ ਕਾਲਜ ਹੈ, ਪਰ ਸਮਾਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਅਜੇ ਤੱਕ ਇਹਨਾਂ ਨੇ 3 ਸਾਲ ਹੋ ਗਏ ਨੇ ਇਹਨਾਂ ਦੀ ਸਰਕਾਰ ਬਣੀ ਨੂੰ, ਇੱਕ ਵੀ ਸਰਕਾਰੀ ਕਾਲਜ ਨਹੀਂ ਬਣਾਇਆ। ਝੂਠ ਮਾਰੀ ਜਾਂਦੇ ਨੇ। ਝੂਠਾਂ ਦੀ ਤਾਂ ਇਹਨਾਂ ਦੀ ਬੇਸ਼ਰਮੀ ਦੀ ਹੱਦ ਮੁੱਕ ਗਈ ਹੈ ਕਿ ਇੰਨੇ ਝੂਠ ਮਾਰਦੇ ਨੇ। ਕੋਈ ਅੱਜ ਤੱਕ ਕਿਸੇ ਸਰਕਾਰ ਨੇ ਇਹਨਾਂ ਕੋਲ ਝੂਠ ਨਹੀਂ ਮਾਰਿਆ।
ਇਸ ਮੁੱਦੇ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ ਤੁਸੀਂ?
ਇਸ ਮੁੱਦੇ ਤੱਕ ਹੁਣ ਮੈਂ ਅੱਜ ਅਸੀਂ ਆਏ ਆ, ਇਹ ਕਾਲਜ ਦੇ ਸਾਰੇ ਵਿਦਿਆਰਥੀਆਂ ਨਾਲ, ਸਾਰੇ ਮਾਪਿਆਂ ਨਾਲ ਇਹਨਾਂ ਨਾਲ ਗੱਲ ਕਰਾਂਗੇ ਤੇ ਇਸ ਤੋਂ ਬਾਅਦ ਜੇ ਇਹਨਾਂ ਨੇ ਸਰਕਾਰੀ ਕਾਲਜ ਨਾ ਬਣਾਇਆ ਤਾਂ ਇਸ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਅਸੀਂ ਰਾਏ ਕਰਕੇ ਤੇ ਅਸੀਂ ਅਗਲਾ ਜਿਹੜਾ ਸੰਘਰਸ਼ ਹੈ ਉਹਨੂੰ ਸ਼ੁਰੂ ਕਰਾਂਗੇ ਅਸੀਂ।
ਠੀਕ।